ਸਾਡੀ ਉਸ ਸਾਂਝ ਦਾ ਫਾਇਦਾ ਜਿਹੜਾ Pakistan ਦੀਆਂ ਏਜੰਸੀਆਂ ਚੁੱਕਦੀਆਂ। ਇੰਟੈਲੀਜੈਂਸ ਹੁੰਦੀ ਆ ਵੀ ਪੂਰੀ ਦੀ ਪੂਰੀ ਅੰਦਰ ਬੰਦੇ ਨੂੰ ਆਪਣੇ ਚੱਕਰ 'ਚ ਫਸਾ ਲੈਣਾ ਤੇ ਉਹਦੇ ਕੋਲੋਂ ਹਰ ਚੀਜ਼ ਉਗਲਵਾ ਲੈਣੀ।
ਜੀ।
ਉਹਨਾਂ ਦੀਆਂ ਇੰਟੈਲੀਜੈਂਸ ਸਰਵਿਸਿਜ਼ ਜਿਹੜੀਆਂ ISI, ਇਹ ਕੰਮ ਹੀ ਇਹ ਕਰਦੀਆਂ। ਹੁਣ ਦਾਨਿਸ਼ ਨੇ ਦੱਸ ਦੇਣਾ ਜਾਨ ਮਾਲ ਆ ਰਿਹਾ ਜੀ, ਇਹਦਾ ਵੀਜ਼ਾ ਮੈਂ ਲਵਾ ਤਾ ਜੀ, ਇਹਦੇ 10 ਲੱਖ ਸਬਸਕ੍ਰਾਈਬਰ ਆ। ਉੱਥੇ ਜਾਂਦੇ ਆ, ISI ਨੇ ਪਹਿਲਾਂ ਹੀ ਉਹਦੇ ਆਸ-ਪਾਸ ਦੋ ਚਾਰ ਬੰਦੇ ਇਦਾਂ ਦੇ ਤੋਰ ਦੇਣੇ ਆ, ਜਿਹੜਾ ਵਾ ਉਹ ਆਪਣੇ ਆਪ ਹੀ ਟਰੈਪ 'ਚ ਆ ਜਾਣਾ। ਔਰ
ਨਹੀਂ, ਫਿਰ ਇਹ ਬਚਣ ਕਿੱਦਾਂ? ਕਿਉਂਕਿ
ਲੇਕਿਨ ਟਰੈਪ ਵੀ ਇੱਕ ਚੀਜ਼ ਹੈ। ਟਰੈਪ ਜਿਹੜਾ ਡਿਕਸ਼ਨਰੀ ਦਾ ਵਰਡ ਹੈ, ਉਹ ਇਸੇ ਚੀਜ਼ ਕਰਕੇ ਬਣਿਆ ਹੋਇਆ ਵੀ ਟਰੈਪ 'ਚ ਲੈ ਲਓ ਬੰਦੇ ਨੂੰ।
ਜੀ।
ਤੇ Pakistan ਤਾਂ ਕਿਸੇ ਦੇ ਸੱਕੇ ਨਹੀਂ ਹੈਗੇ।
ਜੀ।
ਠੀਕ ਹੈ, ਉੱਥੇ ਜਿੰਨੇ ਪਪੂਲਰ ਬੰਦੇ ਆ ਨਾ, ਉਹਨਾਂ ਦੇ ਪਿੱਛੇ ISI ਹੈ। ਉਹ ਕਿੱਦਾਂ ਵਰਕ ਕਰਦੇ ਆ, ਉਹਨਾਂ ਨੂੰ ਪਤਾ ਹੈ ਕਿ ਇਹ ਬੰਦਾ ਹਿੰਦੁਸਤਾਨ ਦੇ ਯੂਟਿਊਬਰਾਂ ਨੂੰ ਅਟਰੈਕਟ ਕਰ ਸਕਦਾ ਤੇ ਸਾਡਾ ਜਿਹੜਾ ਨੈਰੇਟਿਵ ਹੈ ਉਧਰ ਸੈੱਟ ਕਰ ਸਕਦਾ।
ਜੀ।
ਕਿ ਸਮਝਦਾਰ ਨੂੰ ਇਹ ਚਾਹੀਦਾ ਕਿ ਆਰਮੀ ਦੇ ਇਲਾਕਿਆਂ ਨੂੰ ਅਵੋਇਡ ਕਰੋ, ਬਾਰਡਰ ਨੂੰ ਅਵੋਇਡ ਕਰੋ।
ਜੀ,
ਠੀਕ ਹੈ।
ਵਾਇਸ ਆਫ Punjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਅੱਜ ਦੀ ਜਿਹੜੀ ਚਰਚਾ ਹੋਏਗੀ ਜਾਂ ਗੱਲ ਕਰਾਂਗੇ, ਉਹ ਹੋਏਗੀ ਯੂਟਿਊਬਰਾਂ ਉੱਪਰ, ਖਾਸ ਕਰਕੇ ਉਹ ਯੂਟਿਊਬਰਾਂ ਉੱਪਰ ਜਿਨ੍ਹਾਂ ਨੇ ਪਿਛਲੇ ਕੁਝ ਦਿਨਾਂ ਦੌਰਾਨ Pakistan ਦੀ ਫੇਰੀ ਕੀਤੀ ਹੈ ਤੇ ਇਸ ਨੂੰ ਲੈ ਕੇ Punjab ਪੁਲਿਸ ਵੱਲੋਂ ਵੀ ਕੁਝ ਯੂਟਿਊਬਰਾਂ ਨੂੰ ਇਸ ਦੇ ਘੇਰੇ 'ਚ ਲਿਆਂਦਾ। ਉਹਨਾਂ ਤੇ ਆਰੋਪ ਹੈ ਕਿ ਉਹਨਾਂ ਨੇ Pakistan ਦੀ ISI agency ਲਈ ਜਾਸੂਸੀ ਕੀਤੀ ਹੈ। ਇਸ ਮਾਮਲੇ ਤੇ ਗੱਲਬਾਤ ਕਰਨ ਨੂੰ ਮੌਜੂਦ ਹੈ ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, ਸਭ ਤੋਂ ਵੱਡਾ ਸਵਾਲ ਅੱਜ ਜਿਹੜਾ ਆ ਰਿਹਾ ਨਾ ਕਿ ਯੂਟਿਊਬਰ ਉਹ ਰਡਾਰ ਦੇ ਉੱਤੇ ਆ ਗਏ ਆ ਭਾਰਤੀ ਏਜੰਸੀਆਂ ਦੇ ਉੱਤੇ, ਜਿਨ੍ਹਾਂ ਨੇ ਪਿਛਲੇ ਕੁਝ ਦੌਰਾਨ Pakistan ਦੀ ਇਹ ਫੇਰੀ ਲਗਾਈ ਹੈ ਜਾਂ ਉੱਥੇ ਗਏ ਨੇ, ਉੱਥੇ ਬਹੁਤ ਅਜਿਹੀਆਂ ਕੀਤੀ ਵੀਡੀਓ ਬਣਾਈਆਂ ਨੇ ਜਿਨ੍ਹਾਂ ਦਾ ਨੁਕਸਾਨ ਹੋ ਸਕਦਾ ਭਾਰਤ ਨੂੰ ਹੋਵੇ। ਉਹਨਾਂ ਦੇ ਕਈ ਸੰਬੰਧ ਵੀ ਇਦਾਂ ਦੇ ਸਾਹਮਣੇ ਆ ਰਹੇ ਨੇ ਜਿੰਦੇ ਨਾਲ ਭਾਰਤ ਨੂੰ ਨੁਕਸਾਨ ਹੋਵੇ। ਸਭ ਤੋਂ ਪਹਿਲਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਯੂਟਿਊਬਰਾਂ ਨੂੰ, ਕੀ ਹੋਇਆ ਸਭ ਤੋਂ ਪਹਿਲਾਂ ਇਹ ਸਮਝਾ ਦਿਓ, ਉਸ ਤੋਂ ਬਾਅਦ ਕੀ ਹੋਣਾ ਚਾਹੀਦਾ ਇਹ ਸਮਝਾ ਦਿਓ।
ਦੇਖੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਜੀਤ ਭਾਈ, ਜਿਹੜੀ ਮੈਂ ਗੱਲ ਸੋਚਦਾ ਪਿਆ ਨਾ, ਮੈਂ ਗੱਲ ਇਹੀ ਹੁਣ ਜਦੋਂ ਤੁਸੀਂ ਗੱਲ ਕਰ ਰਹੇ ਸੀ ਸੋਚ ਰਿਹਾ ਸੀ ਵੀ ਸਾਡੀ ਨਾ Pakistan ਦੇ ਨਾਲ, ਖਾਸ ਕਰਕੇ ਸਾਡੇ Punjab ਦੀ ਸਾਂਝ ਬੜੀ ਬਹੁਤ ਗਹਿਰੀ ਸਾਂਝ ਹੈ।
ਜੀ ਜੀ।
ਕੱਲੀ ਸਾਂਝ ਸਾਡੀ ਇਹ ਨਹੀਂ ਹੈਗੀ ਕਿ ਅਸੀਂ Punjab ਲਹਿੰਦਾ Punjab ਚੜ੍ਹਦਾ Punjab ਅਲੱਗ ਹੋਇਆ।
ਜੀ।
ਹਜੇ ਸਾਡੀ ਭਾਸ਼ਾ ਇੱਕੋ ਜਿਹੀ ਹੈ। ਤੁਸੀਂ ਦੇਖਿਆ ਪਿੱਛੇ ਫਿਲਮਾਂ ਵੀ ਜਿਹੜੀਆਂ ਆਈਆਂ, ਜਦੋਂ Pakistan ਦੇ ਕਲਾਕਾਰ ਚੱਲ ਮੇਰਾ ਪੁੱਤ ਦੇ ਵਿੱਚ ਐਂਟਰ ਕੀਤੇ, ਉਹ ਫਿਲਮ ਕਿੰਨੀ ਹਿੱਟ ਗਈ।
ਜੀ।
ਤਾਂ ਸਾਡੇ ਜਿਹੜੇ ਉਹਨਾਂ ਦੇ ਜਿਹੜੇ ਗਾਇਕ ਹੈ ਸਾਡੇ ਇੱਥੇ ਆ ਕੇ ਅਸੀਂ ਉਹਨਾਂ ਦੀਆਂ ਅੱਜ ਵੀ ਉਹਨਾਂ ਦੇ ਗਾਣੇ ਸੁਣਦੇ ਹਾਂ।
ਜੀ।
ਉਹਨਾਂ ਦੇ ਜਿਹੜੇ ਸਾਡੇ ਇੱਥੋਂ ਦੇ ਗਾਇਕਾਂ ਦੇ ਉੱਥੇ ਗਾਣੇ ਸੁਣਦੇ ਨੇ, ਸੁਣੇ ਜਾਂਦੇ ਚੰਗੇ ਤਰ੍ਹਾਂ, ਸਤਿੰਦਰ ਸਰਤਾਜ ਦੇ ਬਾਹਲੇ ਸੁਣੇ ਜਾਂਦੇ Pakistan.
ਇਹ ਸਾਡੀ ਇੱਕ ਸਾਂਝ ਹੈ। ਗੁਰਦਾਸ ਮਾਨ ਦੇ ਬੜੇ ਫੈਨ ਹੈ, ਛੱਲੇ ਦੇ ਬੜੇ Pakistan 'ਚ ਫੈਨ ਹੈ, ਦਿਲਜੀਤ ਦੋਸਾਂਝ ਦੇ ਵੀ ਬੜੇ ਫੈਨ ਹੈ। ਤੇ ਸਾਡੇ ਇੱਥੇ ਉਹਨਾਂ ਦੇ ਹਾਸੇ ਕਲਾਕਾਰਾਂ ਦੇ ਜਿਹੜੇ ਹੈਗੇ ਆ, ਤੇ ਅਸੀਂ ਉਹਦਾ ਉਹਨਾਂ ਦੇ ਅਲੱਗ-ਅਲੱਗ, ਤੁਸੀਂ ਦੇਖਿਆ ਹੋਣਾ ਕਿ ਉਹਨਾਂ ਦੇ ਪੂਰੀਆਂ ਅਸੀਂ ਫਿਲਮਾਂ ਨੂੰ ਆਨੰਦ ਵੀ ਲੈਂਦੇ ਤੇ ਉਹਨਾਂ ਦੀਆਂ ਕਲਿੱਪ ਵੀ ਦੇਖਦੇ ਹਾਂ ਹਾਸੇ ਵਾਲੀਆਂ।
ਜੀ।
ਤੇ ਸਾਡੀ ਜਦੋਂ ਸਾਡੀ ਭਾਸ਼ਾ ਦੀ ਸਾਂਝ ਹੈ, ਸਾਡੀ ਸੰਸਕ੍ਰਿਤੀ ਦੀ ਸਾਂਝ ਹੈ, ਸਾਡੇ ਧਰਮ ਸਥਲਾਂ ਦੀ ਸਾਂਝ ਹੈ। ਹੁਣ ਗੁਰੂ ਨਾਨਕ ਦੇਵ ਜੀ ਦਾ ਜਨਮ ਦੇ ਜਿਹੜਾ ਸਥਾਨ ਹੈ ਨਨਕਾਣਾ ਸਾਹਿਬ, ਉੱਥੇ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਅੰਤਮ ਸਾਹ ਛੱਡੇ, ਸ੍ਰੀ ਕਰਤਾਰਪੁਰ ਸਾਹਿਬ ਉੱਧਰ ਹੈ, ਪੰਜਾ ਸਾਹਿਬ ਉੱਥੇ ਹੈ।
ਜੀ।
ਸਾਡੇ ਸਿੱਖਾਂ ਦੇ ਜੱਥੇ ਵੀ ਜਾਂਦੇ ਨੇ, ਹਿੰਦੂ ਵੀ ਜਾਂਦੇ ਨੇ ਉਹ ਜੱਥਿਆਂ ਦੇ ਵਿੱਚ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭੇਜਦੀ ਹੈ, ਉੱਧਰੋਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਭੇਜਦੀ ਹੈ। ਸਾਡੀ ਉਸ ਸਾਂਝ ਦਾ ਫਾਇਦਾ ਜਿਹੜਾ Pakistan ਦੀਆਂ ਏਜੰਸੀਆਂ ਚੁੱਕਦੀਆਂ।
ਜੀ।
ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਕਿਸੇ ਤਰੀਕੇ ਅਸੀਂ ਕੋਈ ਨਾ ਕੋਈ ਉੱਥੇ ਲੋਕਾਂ ਨੂੰ ਖੜਾ ਕਰੀਏ ਜਿਹੜੇ ਸਾਡਾ ਨੈਰੇਟਿਵ ਉੱਥੇ ਹਿੰਦੁਸਤਾਨ 'ਚ ਸੈੱਟ ਕਰ ਸਕਣ।
ਜੀ।
ਠੀਕ ਹੈ, ਸਾਡੀ ਧਰਮ ਦੀ ਸਾਂਝ ਹੈ, ਸਾਡੀ ਭਾਸ਼ਾ ਦੀ ਸਾਂਝ ਹੈ, ਲੇਕਿਨ ਅਸੀਂ ਸਾਰੇ ਹਿੰਦੁਸਤਾਨੀ ਹਾਂ।
ਜੀ। ਜੀ।
ਅਸੀਂ ਹਿੰਦੁਸਤਾਨ ਸਾਡੇ ਲਈ ਪਹਿਲਾਂ ਹੈ, ਦੇਸ਼ ਪਹਿਲਾਂ ਹੈ, ਰਾਸ਼ਟਰਵਾਦ ਪਹਿਲਾਂ ਹੈ, ਤਿਰੰਗਾ ਪਹਿਲਾਂ ਹੈ, ਫਿਰ Pakistan ਨਾਲ ਸਾਂਝ ਹੈ।
ਜੀ। ਜੀ।
ਲੇਕਿਨ Pakistan ਦੀ ਹਮੇਸ਼ਾ ਕੋਸ਼ਿਸ਼ ਇਹ ਰਹੀ ਹੈ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਪੰਜਾਬੀਆਂ ਨੂੰ ਆਪਣੇ ਨਾਲ ਮਿਲਾ ਕੇ, ਇੱਥੇ ਦੇ ਲੋਕਾਂ ਨੂੰ ਆਪਣੇ ਨਾਲ ਮਿਲਾ ਕੇ ਉਹਨਾਂ ਦੇ ਹਮਦਰਦੀ ਵਤਾਈਏ, ਧਰਮ ਦੇ ਨਾਂ ਤੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਆਪਣੇ ਨਾਲ ਮਿਲਾਈਏ ਤੇ ਅਸੀਂ ਆਪਣੇ ਜਿਹੜੇ ਉਹ Pakistan ਦੇ ਕੱਟੜ ਹੈ, ਅਸੀਂ ਹਿੰਦੁਸਤਾਨ ਦੇ ਕੱਟੜ ਹਾਂ। ਲੇਕਿਨ ਗੱਲ ਇਹ ਹੈ ਕਿ ਜਿਵੇਂ ਹੁਣ ਜੋਤੀ ਮਲਹੋਤਰਾ ਦੀ ਐਗਜ਼ਾਮਪਲ ਹੈ। ਜੋਤੀ ਮਲਹੋਤਰਾ ਨੂੰ ਮੈਂ ਹਰਿਆਣਵੀ ਨਹੀਂ ਮੰਨਦਾ, ਮੈਂ ਉਹਨੂੰ Punjabi ਕਹਿੰਦਾ, ਕਿਉਂਕਿ 66 ਤੋਂ ਪਹਿਲਾਂ ਉਹ Punjabi ਸੀ, ਬਾਅਦ ਚ ਹਰਿਆਣਵੀ ਉਹਦੇ ਅੱਗੇ ਜੁੜ ਗਿਆ।
ਜੀ।
ਹੁਣ ਜਿਵੇਂ ਉਹ ਤਿੰਨ ਵਾਰ ਚਲੀ ਗਈ, ਉੱਥੇ ਜਾ ਕੇ ਅਟਰੈਕਟ ਹੋ ਗਈ, ਉਹਨਾਂ ਨੂੰ ਲੱਗ ਗਿਆ ਵੀ ਇਹ ਸਾਡੀ ਹਮਦਰਦੀ ਚ ਆ ਗਈ ਹੈ।
ਜੀ। ਜੀ। ਜੀ।
ਤੇ ਉਹ ਇੱਕ ਵਾਰ ਤਾਂ ਵੀਜ਼ਾ ਵੀ ਐਕਸਟੈਂਡ ਉਹਨੇ ਕਰਾ ਲਿਆ।
ਜੀ।
ਜਿਵੇਂ ਉਹਦੇ ਚ ਹਮਦਰਦੀ ਵਧੀ, ਬਸ ਉਹਨੂੰ ਟਰੈਕ ਕਰ ਲਿਆ ਉਹਨਾਂ ਨੇ।
ਜੀ।
ਹੋਰ ਉਹਦੇ ਰਾਹੀਂ ਹੋਰ Youtubers ਨੂੰ ਮੁਲਾਕਾਤ ਕੀਤੀ, ਬੁਲਾਇਆ। ਦੇਖੋ, ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਉਹਨਾਂ ਨੂੰ ਸੂਚਨਾਵਾਂ ਭੇਜੀਏ।
ਜੀ।
ਜੋ Pakistan ਦਾ ਏਜੰਡਾ ਹੈ, ਅਸੀਂ ਇੱਥੇ ਆ ਕੇ ਸੈੱਟ ਕਰੀਏ ਤੇ ਉਹ ਵੀ ਇੱਕ ਦੇਸ਼ ਧਰੋਹ ਹੈ।
ਜੀ।
ਅਸੀਂ ਉਹ ਮੁਲਕ ਜਿਹੜਾ ਹਿੰਦੁਸਤਾਨ 'ਚ ਅੱਤਵਾਦ ਨੂੰ ਫੈਲਾ ਰਿਹਾ, ਹਥਿਆਰ ਭੇਜ ਰਿਹਾ, ਡਰੱਗ ਭੇਜ ਰਿਹਾ, ਸਾਡੇ ਸੈਨਾ ਦੇ ਜਵਾਨਾਂ ਨੂੰ ਮਾਰ ਰਿਹਾ, ਅਸੀਂ ਉਹਨਾਂ ਦਾ ਜੇ ਏਜੰਡਾ ਹਿੰਦੁਸਤਾਨ 'ਚ ਸੈੱਟ ਕਰਦੇ ਹਾਂ ਜਾਂ ਉਹਨਾਂ ਦੀ ਵਾਹ ਵਾਹ ਕਰਦੇ ਹਾਂ, ਤੇ ਇਹ ਵੀ ਇੱਕ ਦੇਸ਼ ਧਰੋਹ ਆ। ਹੁਣ ਯੂਟਿਊਬਰ ਦਾ ਕੀ ਨੈਰੇਟਿਵ ਕਿੱਦਾਂ ਸੈੱਟ ਹੁੰਦਾ?
ਜੀ ਬਿਲਕੁਲ, ਇਹੀ ਸਵਾਲ ਹੈ, ਕਿਉਂਕਿ ਯੂਟਿਊਬਰ ਜਾ ਕੇ ਕੀ ਕਰਦੇ ਨੇ, ਉਹ ਜਾਣੇ ਅਣਜਾਣੇ ਵਿੱਚ ਅਜਿਹੀਆਂ ਜਾਣਕਾਰੀਆਂ ਉੱਤੇ ਉਹਨਾਂ ਨੂੰ ਦੇ ਦਿੰਦੇ ਨੇ ਜਿਹੜੀਆਂ ਕਿ ਸਾਡੇ ਹਿੰਦੁਸਤਾਨ ਲਈ ਸੁਰੱਖਿਆ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਖਾਸ ਕਰਕੇ ਜਸਵੀਰ ਸਿੰਘ ਦੀ ਗੱਲ ਕਰੀਏ ਜਾਂ ਆਪਾਂ ਜੋਤੀ ਮਲਹੋਤਰਾ ਦੀ ਗੱਲ ਕਰੀਏ, ਇਹਨਾਂ ਨੂੰ ਕੀ ਕਰਨਾ ਚਾਹੀਦਾ, ਇਹ ਵੀ ਜ਼ਰੂਰ ਦੱਸੋ।
ਦੇਖੋ, ਹੁਣ ਜਿਵੇਂ ਨਾ ਹੁੰਦਾ ਕਿੱਦਾਂ, ਨੈਰੇਟਿਵ ਕਿਵੇਂ ਸੈੱਟ ਹੁੰਦਾ।
ਜੀ।
ਮੰਨ ਲਓ ਜਸਵੀਰ ਸਿੰਘ ਜਾਨਮਾਲ ਵਾਲਾ, ਇਹਦਾ ਯੂਟਿਊਬਰ ਦੇ ਉੱਤੇ ਮੰਨ ਲਓ ਕਿੰਨੇ ਸਬਸਕ੍ਰਾਈਬਰ ਆ?
ਹਾਂ, 10 ਲੱਖ ਤੋਂ ਪਲੱਸ।
10 ਲੱਖ ਲੋਕ ਉਹਦੇ ਨਾਲ ਜੁੜੇ ਆ।
ਜੀ।
ਇਹ ਤਾਂ ਮੰਨ ਕੇ ਨਾ ਜੁੜੇ ਆ, ਬਾਹਲੇ Punjabi ਜੁੜੇ ਹੋਏ ਆ।
ਬਿਲਕੁਲ ਜੀ।
ਅੱਛਾ, ਹੁਣ ਜਿਵੇਂ ਸਾਰੇ ਤਾਂ Punjabi ਲਾਹੌਰ ਨਹੀਂ ਦੇਖਦੇ।
ਜੀ।
ਮੈਨੂੰ ਲੱਗਦਾ ਲਾਹੌਰ ਤੁਸੀਂ ਵੀ ਨਹੀਂ ਦੇਖਿਆ, ਮੈਂ ਵੀ ਨਹੀਂ ਦੇਖਿਆ, ਤੇ ਬਾਈ ਜੀ ਜਿਹੜੇ ਰਿਕਾਰਡ ਕਰਦੇ ਇਹਨਾਂ ਨੇ ਵੀ ਨਹੀਂ ਦੇਖਿਆ।
ਜੀ।
ਲਾਹੌਰ ਹੁਣ ਉੱਥੇ ਜਾ ਕੇ ਜਦੋਂ ਲਾਹੌਰ ਦਿਖਾਣਗੇ, ਲਾਹੌਰ ਦੀਆਂ ਗਲੀਆਂ ਦਿਖਾਣਗੇ, ਲਾਹੌਰ ਦੇ ਲੋਕ ਦਿਖਾਣਗੇ, ਤੇ ਲੋਕਾਂ ਦੇ ਵਿੱਚ ਇੱਥੇ ਆਏਗਾ, ਹਾਏ ਯਾਰ, ਇਹ ਤਾਂ ਸਾਡੇ Punjabi ਨੇ, ਸਾਡੀ ਹਮਦਰਦੀ ਪੈਦਾ ਹੁੰਦੀ ਉਹਨਾਂ ਨਾਲ।
ਜੀ। ਜੀ।
ਉੱਥੇ ਦੀਆਂ ਚੀਜ਼ਾਂ ਨੂੰ ਇੱਥੇ ਅਟਰੈਕਸ਼ਨ ਪੈਦਾ ਕਰਨੀ, ਇਹ ISI ਦਾ ਏਜੰਡਾ ਹੈ।
ਜੀ।
ਬਈ ਸਾਡੇ Pakistan ਦੇ ਪ੍ਰਤੀ, ਸਾਡੇ ਲਾਹੌਰ ਦੇ ਪ੍ਰਤੀ ਲੋਕਾਂ ਦੇ ਦਿਲਾਂ 'ਚ ਹਮਦਰਦੀ ਹੋਣੀ ਚਾਹੀਦੀ ਹੈ, ਪਿਆਰ ਹੋਣਾ ਚਾਹੀਦਾ, ਨਫ਼ਰਤ ਨਹੀਂ ਹੋਣੀ ਚਾਹੀਦੀ।
ਜੀ।
ਪਿਆਰ ਦੀ ਭਾਸ਼ਾ ਨੂੰ ਹੀ ਇਹ ਪ੍ਰਮੋਟ ਕਰਦੇ ਆ ਨਾ।
ਜੀ।
ਹੁਣ ਮੰਨ ਲਓ ਜੇ ਜੋਤੀ ਮਲਹੋਤਰਾ ਤਿੰਨ ਵਾਰ ਗਈ, ਉਹਨੇ Pakistan ਦੀ ਟ੍ਰੇਨਾਂ ਦਿਖਾਈਆਂ। ਮੈਂ ਤੁਹਾਨੂੰ ਹਕੀਕਤ ਕਹਿਣਾ, ਜਿੰਨੀ ਉਹਦੀ ਵਿਊਅਰਸ਼ਿਪ ਹੈ, ਮੈਕਸਿਮਮ Punjab ਤੋਂ।
ਜੀ ਬਿਲਕੁਲ।
ਠੀਕ ਹੈ ਨਾ? ਜੇ ਜਾਨ ਮਾਲ ਦੀ ਵਿਊਅਰਸ਼ਿਪ ਹੈ, Punjab ਤੋਂ ਹੈ।
ਜੀ।
ਅੱਛਾ, ਲੋਕ ਉਹਨਾਂ ਦੀ ਭਾਸ਼ਾ ਨੂੰ ਸੁਣਨਾ ਪਸੰਦ ਕਰਦੇ ਆ। ਅਨਾਰਕਲੀ ਬਾਜ਼ਾਰ, ਲਾਹੌਰ ਸਟਰੀਟ, ਫੂਡ ਸਟਰੀਟ, ਬਿਰਿਆਨੀ, ਉੱਥੇ ਦੀਆਂ ਗੱਡੀਆਂ, ਕਾਰਾਂ, ਰਹਿਣ ਸਹਿਣ, ਹਰ ਚੀਜ਼ ਨੂੰ ਲੋਕ ਇੱਥੇ ਦੇਖਣਾ ਪਸੰਦ ਕਰਦੇ, ਕਿਉਂਕਿ ਉਹ ਮਿੱਟੀ ਦੇ ਨਾਲ ਜੁੜੇ ਆ। ਕਈਆਂ ਦਾ ਪਰਿਵਾਰ ਇੱਥੇ, Punjab ਦੇ ਕਾਫੀ ਲੋਕ ਆ ਜਿਨ੍ਹਾਂ ਦੇ ਜਿਹੜੇ ਪਰਿਵਾਰ ਆ ਉਹ ਉੱਥੇ ਆ, ਜ਼ਮੀਨਾਂ ਜਾਇਦਾਦਾਂ ਉੱਥੇ ਆ।
ਜੀ।
ਤੇ ਇਸ ਕਰਕੇ ਇੱਕ ਹਮਦਰਦੀ ਜਿਹੀ ਪੈਦਾ ਹੁੰਦੀ ਹੈ, ਨਫ਼ਰਤ ਨਹੀਂ ਪੈਦਾ ਹੁੰਦੀ। ਇਹ ਪਹਿਲਾਂ ਤਾਂ ਨੈਰੇਟਿਵ ਇਹ ਸੈੱਟ ਹੁੰਦਾ।
ਪਰ ਉਹਦੇ ਚ ਜਿਹੜਾ ਜੀ, ਹਾਂ, ਮੈਂ ਦੂਜੇ
ਦੂਜਾ ਨੈਰੇਟਿਵ ਇਹ ਸੈੱਟ ਹੁੰਦਾ ਕਿ ਮੰਨ ਲਓ ਹਿੰਦੁਸਤਾਨ ਚ ਆ ਗਏ ਵਾਪਸ ਉਹ ਯੂਟਿਊਬਰ, ਉਹਨਾਂ ਨੇ ਬਾਰਡਰ ਦੀ ਦਿਖਾਤੀ, ਮਤਲਬ ਮੰਨ ਲਓ ਜਿਵੇਂ ਜੋਤੀ ਮਲਹੋਤਰਾ, ਉਹਨੇ ਇੱਕ ਬਾਰਡਰ ਦਾ ਸ਼ੂਟ ਦਿਖਾਤਾ, ਜਿਵੇਂ ਵੀ ਬਾਰਡਰ ਦਾ ਪਿੰਡ ਕਿੱਦਾਂ ਦਾ ਹਿੰਦੁਸਤਾਨ 'ਚ।
ਜੀ। ਜੀ। ਜੀ।
ਅਸੀਂ ਮੰਨ ਲਓ ਹੁਣ ਇੱਧਰੋਂ ਅੰਮ੍ਰਿਤਸਰ ਦੇ ਆਸ-ਪਾਸ ਡੇਰਾ ਬਾਬਾ ਨਾਨਕ ਵੱਲ ਜਾਂਦੇ ਹਾਂ, ਅਸੀਂ ਸੜਕਾਂ ਦਿਖਾ ਦਈਏ, ਫੈਂਸਿੰਗ ਦਿਖਾ ਦਈਏ, ਉੱਥੇ ਤਾਂ ਆਟੋਮੈਟਿਕ ਸਾਰੇ ਨਕਸ਼ੇ ਚਲੇ ਗਏ, ਵਿਜ਼ੂਅਲ ਚਲੇ ਗਏ।
ਜੀ।
ਕਿੰਨੇ ਕਿਲੋਮੀਟਰ ਬਾਅਦ ਪੁਲ ਹੈ, ਕਿੰਨੇ ਕਿਲੋਮੀਟਰ ਬਾਅਦ ਘਰ ਹੈ, ਕਿੰਨੇ ਕਿਲੋਮੀਟਰ ਬਾਅਦ ਹੋਟਲ ਹੈ, ਕਿੰਨੇ ਕਿਲੋਮੀਟਰ ਬਾਅਦ ਪੁਲਿਸ ਸਟੇਸ਼ਨ ਹੈ।
ਜੀ।
ਅਸੀਂ ਤਾਂ ਸਾਰੀਆਂ ਚੀਜ਼ਾਂ ਦਿਖਾਤੀਆਂ, ਉਹ ਤਾਂ ਵਿਦਇਨ ਸੈਕਿੰਡ ਪਹੁੰਚ ਗਈਆਂ।
ਜੀ।
ਅੱਛਾ, ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਪੈਸੇ ਲੈ ਕੇ ਕਰੋ।
ਜੀ।
ਲੇਕਿਨ ਟਰੈਪ ਵੀ ਇੱਕ ਚੀਜ਼ ਹੈ। ਟਰੈਪ ਜਿਹੜਾ ਡਿਕਸ਼ਨਰੀ ਦਾ ਵਰਡ ਹੈ, ਉਹ ਇਸੇ ਚੀਜ਼ ਕਰਕੇ ਬਣਿਆ ਹੋਇਆ ਵੀ ਟਰੈਪ 'ਚ ਲੈ ਲਓ ਬੰਦੇ ਨੂੰ।
ਜੀ।
ਤੇ Pakistan ਤਾਂ ਕਿਸੇ ਦੇ ਸਕੇ ਨਹੀਂ ਹੈਗੇ।
ਜੀ।
ਠੀਕ ਹੈ, ਉੱਥੇ ਸਾਡੇ ਗੁਰਦੁਆਰਿਆਂ ਦੀ ਦੇਖ ਰੇਖ ਕਰਦੇ ਆ, ਸਾਡੇ ਦਿਲਾਂ 'ਚ ਹਮਦਰਦੀ ਹੈ।
ਜੀ।
ਲੇਕਿਨ ਜਿਹੜੇ ਉਹ ਲੋਕ ਹੈ, ਉਹ ਹਿੰਦੁਸਤਾਨ ਤੋਂ ਨਫ਼ਰਤ ਕਰਦੇ।
ਜੀ ਬਿਲਕੁਲ।
ਤੇ ਉਹਦਾ ਇਹ ਫਾਇਦਾ ਹੁੰਦਾ, ਇੱਕ ਵਾਰੀ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਉਹਦੇ ਕੋਲੋਂ, ਉਹ ਸਾਡੇ ਕੋਲੋਂ ਜਿਹੜਾ ਪੈਸੇ ਲੈ ਕੇ ਇਹਨਾਂ ਕੋਲ ਜਾਸੂਸੀ ਕਰਾਉਂਦੇ ਹੋਣ, ਲੇਕਿਨ ਉੱਥੋਂ ਦੇ ਬਾਰੇ ਇੱਥੋਂ ਦੇ ਲੋਕਾਂ 'ਚ ਪਿਆਰ ਪੈਦਾ ਕਰਨਾ, ਅਟਰੈਕਸ਼ਨ ਪੈਦਾ ਕਰਨਾ, ਇਹ ਵੀ ਤਾਂ ਏਜੰਸੀਆਂ ਦਾ ਕੰਮ ਹੈ ਤੇ ਇਹ ISI ਦਾ ਕੰਮ ਹੈ, ਉਹ ਕਰਦੀ ਪਈ ਹੈ।
ਅੱਛਾ, ਇੱਥੇ ਨਾ ਸਵਾਲ ਕਈ ਨੇ, ਯੂਟਿਊਬਰ ਅੱਜ ਬੜੇ ਬਣ ਗਏ ਨੇ। ਅਸੀਂ ਵੀ ਵੀਡੀਓ ਜਿਹੜੀ ਪਾਵਾਂਗੇ, YouTube ਤੇ ਪਾਵਾਂਗੇ, Facebook ਤੇ ਵੀ ਪਾਵਾਂਗੇ, ਪਰ ਅਸੀਂ ਜਾਂ ਤੁਸੀਂ ਗੱਲ ਕਰੀਏ, ਅਸੀਂ 25-25 ਸਾਲ ਦਾ ਐਕਸਪੀਰੀਅੰਸ ਲੈ ਕੇ, ਪੜ੍ਹ ਲਿਖ ਕੇ ਉਹ ਚੀਜ਼ਾਂ ਅਵਾਇਡ ਕਰ ਰਹੇ ਹਾਂ ਜਿਹੜੇ ਕਿ ਹਿੰਦੁਸਤਾਨ ਦੀ ਸੁਰੱਖਿਆ ਨੂੰ ਨੁਕਸਾਨ ਨਾ ਪਹੁੰਚਾਉਣ। ਪਰ ਇਹ ਯੂਟਿਊਬਰ ਨਾ ਪੜ੍ਹੇ ਲਿਖੇ, ਜੇ ਜਾਨ ਮਾਲ ਦੀ ਗੱਲ ਕਰੀਏ ਆਪਾਂ, ਸਿਰਫ ਹੋ ਸਕਦਾ ਜੋਤੀ ਮਲਹੋਤਰਾ ਪੜ੍ਹੀ ਲਿਖੀ ਹੋਵੇ, ਪਰ ਕੀ ਉਹਨੂੰ ਪਤਾ ਹੈ ਕਿ ਕੀ ਕਾਨੂੰਨ ਹੋਣਾ ਚਾਹੀਦਾ?
ਦੇਖੋ, ਗੱਲ ਪਤਾ ਕੀ ਹੈ, ਐਦਾਂ ਤਾਂ ਹਿੰਦੁਸਤਾਨ ਦੀ ਫੋਰਨ ਮਿਨਿਸਟਰੀ ਦੀ ਇੱਕ ਲੇਡੀ ਐਡੀ ਸੀਨੀਅਰ, ਉਹ ਫੜੀ ਗਈ Pakistan ਲਈ ਜਾਸੂਸੀ ਕਰਦੀ।
ਜੀ।
ਬੇਸਿਕਲੀ ਉਹ ਪਿਆਰ ਨਾਲ ਦੇਖਦੇ ਆ, ਬੰਦਾ ਪੈਸੇ ਵਾਲਾ, ਪੈਸੇ ਨਾਲ ਸੁੱਟਦੇ ਆ। ਹੁਣ ਜਿਵੇਂ ਤੁਸੀਂ ਦੇਖੋ, ਗ੍ਰਨੇਡ ਇੱਥੇ ਫਟ ਰਹੇ ਆ, ਸਾਰੇ ਉਹ Pakistan ਤੋਂ ਹੀ ਆਏ ਹੋਏ ਆ, ਲੇਕਿਨ ਉਹਦੇ ਵਿੱਚ ਉਹ ਪੈਸਾ ਪੇ ਕਰਦੇ ਪਏ ਆ।
ਜੀ। ਜੀ।
ਮੰਨ ਲਓ ਮਨੋਰੰਜਨ ਕਾਲੀਆ ਦੀ ਕੋਠੀ ਬਲਾਸਟ ਹੋਇਆ, ਉਹਦੇ ਲਈ ਉਹਨਾਂ ਨੇ 50,000 ਰੁਪਈਆ ਭੇਜਿਆ ਸੀਗਾ, ਠੀਕ ਹੈ ਨਾ?
ਜੀ। ਜੀ। ਜੀ।
ਜਿੱਥੇ ਗਰੀਬੀ ਹੈ, ਉੱਥੇ ਉਹ ਪੈਸਾ ਭੇਜਦੇ ਆ।
ਜਿੱਥੇ
ਜਿੱਥੇ ਲੱਗਦਾ ਹੈ ਕਿ ਇਹ ਬੰਦਾ ਉਦਾਂ ਹੀ ਪਿਆਰ ਨਾਲ ਜਿੱਤਿਆ ਜਾ ਸਕਦਾ, ਸਾਡੀ ਬਿਰਿਆਨੀ ਖਵਾ ਕੇ ਜਿੱਤਿਆ ਜਾ ਸਕਦਾ, ਇਹਨੂੰ ਉੱਥੇ ਗੱਡੀਆਂ 'ਚ ਘੁਮਾ ਦਈਏ ਜਿੱਤਿਆ ਜਾ ਸਕਦਾ, ਤੇ ਸਾਡਾ ਨੈਰੇਟਿਵ ਸਾਡੇ ਪ੍ਰਤੀ ਲੋਕਾਂ 'ਚ ਪਿਆਰ ਪੈਦਾ ਕਰੇ ਤੇ ਇੱਥੇ ਲਿਆ ਕੇ ਸਾਨੂੰ YouTube ਵਗੈਰਾ 'ਚ ਜੋ ਚਲਾਵੇ, ਸਾਡੇ ਮਤਲਬ ਦੀਆਂ ਚੀਜ਼ਾਂ ਉਹਨਾਂ 'ਚੋਂ ਨਿਕਲਦੀਆਂ ਰਹਿਣ, ਇਹ ਟਰੈਪ ਹੁੰਦਾ ਵਾ।
ਨਹੀਂ, ਪਰ ਇਹ ਫਿਰ ਟਰੈਪ 'ਚੋਂ ਬਚਣਾ ਕਿੱਦਾਂ ਹੈ? ਕਿਉਂਕਿ ਇਦਾਂ ਤਾਂ ਜਿਹੜੀ ਹੁਣ ਤੱਕ ਲਿਸਟ ਆ ਰਹੀ ਨਾ, 100 ਦੇ ਕਰੀਬ ਯੂਟਿਊਬਰ ਉਹਨਾਂ ਦੇ ਟਰੈਪ 'ਚ ਆ ਗਏ, ਉਹਨਾਂ ਨੂੰ ਤਾਂ ਕੱਲ ਨੂੰ ਫਿਰ ਹੋ ਸਕਦਾ।
ਦੇਖੋ, ਇਹ ਨਹੀਂ, ਦੇਖੋ, ਮੇਰੀ ਗੱਲ ਨਹੀਂ ਸਮਝਦੇ ਇਹ ਪਰਮਜੀਤ ਜੀ। ਮੈਂ ਸਭ ਤੋਂ ਰੰਗਪੁਰੀ ਸਾਹਿਬ ਇੱਕ ਗੱਲ ਕਹਿਣਾ ਕਿ ਸਮਝਦਾਰ ਨੂੰ ਇਹ ਚਾਹੀਦਾ ਕਿ ਆਰਮੀ ਦੇ ਇਲਾਕਿਆਂ ਨੂੰ ਅਵਾਇਡ ਕਰੋ, ਬਾਰਡਰ ਨੂੰ ਅਵਾਇਡ ਕਰੋ, ਠੀਕ ਹੈ?
ਜੀ। ਜੀ। ਜੀ।
ਹਾਂ, ਜੇ ਤੁਸੀਂ ਕਿਤੇ Pakistan ਵੀਜ਼ੇ ਤੇ ਗਏ ਵੀ ਹੋ ਤੇ Pakistan ਦੇ ਸ਼੍ਰੀ ਕਰਤਾਰਪੁਰ ਸਾਹਿਬ ਦੇ, ਸ਼੍ਰੀ ਨਨਕਾਣਾ ਸਾਹਿਬ ਦੇ ਗੁਰਦੁਆਰਿਆਂ ਦੇ ਦਰਸ਼ਨ ਦੀਦਾਰ ਕਰਾਓ।
ਜੀ।
ਜੇ ਕਿਸੇ ਨੇ ਲਾਹੌਰ ਦੀ ਵੀਡੀਓ ਦੇਖਣੀ ਆ ਤੇ ਲਾਹੌਰ ਦੇ ਬਾਜ਼ਾਰਾਂ ਦੀ ਵੀਡੀਓ ਪਾ ਦਿਓ, ਲੇਕਿਨ ਉੱਥੋਂ ਦੇ ਲੋਕਾਂ ਦੀ ਮਹਿਮਾਨ ਨਵਾਜੀ ਜਿਹੜੀ ਹੈ ਕਿਸੇ ਚੰਗੇ ਬੰਦੇ ਦੀ ਕਰੋ ਜਿਹੜਾ ਅਥੈਂਟਿਕ ਹੋਵੇ।
ਜੀ। ਜੀ।
ਤੁਸੀਂ ਮਹਿਮਾਨ ਨਵਾਜੀ ਕਰਾਓਗੇ, ਉਹ ਟਰੈਪ 'ਚ ਰਹੇਗਾ। ਉੱਥੋਂ ਦੀ ਇੰਟੈਲੀਜੈਂਸ ਦਾ ਕੰਮ ਕੀ ਹੁੰਦਾ?
ਜੀ।
ਇੰਟੈਲੀਜੈਂਸ ਵਰਡ ਹੁੰਦਾ ਕਾਹਦੇ ਵਾਸਤੇ? ਇਹੀ ਹੁੰਦਾ ਨਾ, ਇੰਟੈਲੀਜੈਂਸ ਹੁੰਦੀ ਆ ਵੀ ਪੂਰੀ ਦੀ ਪੂਰੀ ਅੰਦਰ ਬੰਦੇ ਨੂੰ ਆਪਣੇ ਚੱਕਰ 'ਚ ਫਸਾ ਲੈਣਾ ਤੇ ਉਹਦੇ ਕੋਲੋਂ ਹਰ ਚੀਜ਼ ਉਗਲਵਾ ਲੈਣੀ।
ਜੀ।
ਉਹਨਾਂ ਦੀਆਂ ਇੰਟੈਲੀਜੈਂਸ ਸਰਵਿਸਿਜ਼ ਜਿਹੜੀਆਂ ISI, ਇਹ ਕੰਮ ਹੀ ਇਹ ਕਰਦੀਆਂ ਕਿ ਆ ਜਿੰਨੇ ਬੰਦੇ ਹੈਗੇ ਯੂਟਿਊਬਰ, ਅਗਰ ਉਹਨਾਂ ਨੂੰ ਪਤਾ ਲੱਗ ਜਾਏ ਵੀਜ਼ਾ ਲੈ ਕੇ ਆਇਆ, ਹੁਣ ਦਾਨਿਸ਼ ਨੇ ਦੱਸ ਦੇਣਾ ਜਾਨ ਮਾਲ ਆ ਰਿਹਾ ਜੀ, ਇਹਦਾ ਵੀਜ਼ਾ ਮੈਂ ਲਵਾਤਾ ਜੀ, ਇਹਦੇ 10 ਲੱਖ ਸਬਸਕ੍ਰਾਈਬਰ ਆ।
ਜੀ।
ਉੱਥੇ ਜਾਂਦੇ ਆ, ISI ਨੇ ਪਹਿਲਾਂ ਹੀ ਉਹਦੇ ਆਸ-ਪਾਸ ਦੋ ਚਾਰ ਬੰਦੇ ਇਦਾਂ ਦੇ ਤੋਰ ਦੇਣੇ ਆ, ਜਿਹੜਾ ਵਾ ਉਹ ਆਪਣੇ ਆਪ ਹੀ ਟਰੈਪ 'ਚ ਆ ਜਾਣਾ।
ਜੀ।
ਔਰ ਕਹਿਣ ਦੀ ਲੋੜ ਹੀ ਨਹੀਂ।
ਨਹੀਂ, ਫਿਰ ਇਹ ਬਚਣ ਕਿੱਦਾਂ? ਕਿਉਂਕਿ ਯੂਟਿਊਬਰ ਲਗਾਤਾਰ ਵੱਧਦੇ ਜਾ ਰਹੇ, ਇਹ ਹਾਰਮਫੁਲ ਕੱਲੇ ਹਿੰਦੂ।
ਹਾਂ, ਇਹ ਦੇਖੋ, ਇਹ ਬਹੁਤ ਚੰਗਾ ਸਵਾਲ ਹੈ ਤੁਹਾਡਾ।
ਜੀ।
ਬਚਣ ਲਈ ਤੁਸੀਂ ਉੱਥੇ ਅਗਰ Pakistan ਜਾਂਦੇ ਵੀ ਹੋ, ਕੋਸ਼ਿਸ਼ ਕਰੋ ਹਰ ਬੰਦੇ ਤੋਂ ਆਪਣੀ ਦੂਰੀ ਬਣਾਓ।
ਜੀ। ਜੀ।
ਜਿਹੜੇ ਤੁਸੀਂ ਕੰਮ ਲਈ ਆਏ ਹੋ, ਜੇ ਦਰਸ਼ਨ ਕਰਨ ਗਏ ਹੋ, ਦਰਸ਼ਨ ਕਰੋ।
ਜੀ।
YouTube ਤੇ ਵੀਡੀਓ ਬਣਾਉਣ ਗਏ ਹੋ, ਬਲੌਗਸ ਬਣਾਉਣ ਗਏ ਹੋ, ਤੇ ਆਰਾਮ ਨਾਲ ਬਲੌਗਸ ਬਣਾਓ। ਕਿਸੇ ਦੇ ਬਹਿਕਾਵੇ 'ਚ ਨਾ ਆਓ, ਕਿਸੇ ਨਾਲ ਗੱਲ ਕੋਈ ਸਾਂਝੀ ਨਾ ਕਰੋ। ਜਿੰਨਾ ਟੂ the point ਆ ਉਨੀ ਗੱਲ ਕਰੋ ਤੇ ਵਾਪਸ ਆ ਜਾਓ। ਜੇ ਤੁਸੀਂ ਕਿਸੇ ਨਾਲ ਜ਼ਿਆਦਾ ਗਲਵੱਕੜੀ ਪਾ ਲੋਗੇ, ਇਸਤੇਮਾਲ ਹੀ ਹੋਵੋਗੇ। ISI ਨੇ ਉਹਨਾਂ ਨੂੰ ਕਹਿ ਕੇ ਇਸਤੇਮਾਲ ਕਰਾ ਲੈਣਾ।
ਜੀ।
ਮੰਨ ਲਓ ਉੱਥੇ ਆਪਾਂ ਕਹਿ ਦਈਏ ਕਿ Nasir Dhillon ਹੈ। ਹੁਣ Nasir Dhillon ਸਾਡੇ ਵੱਲ ਲੱਗਦਾ ਕਿ ਉੱਥੇ ਦਾ ਯੂਟਿਊਬਰ ਆ ਯਾਰ, ਉੱਥੇ ਦੇ ਪਿਛੜੇ ਲੋਕਾਂ ਨੂੰ ਮਿਲਾਉਂਦਾ ਦੋਨਾਂ ਨੂੰ, ਲੇਕਿਨ ਉਹਦੇ ਪਿੱਛੇ ਤਾਕਤਾਂ ਜਿਹੜੀਆਂ ਕੰਮ ਕਰਦੀਆਂ ਇਹੀ ਕਰਦੀਆਂ ਨਾ, ਜੇ ਕੋਈ ਹਿੰਦੁਸਤਾਨ ਤੋਂ ਯੂਟਿਊਬਰ ਆਉਂਦਾ, ਉਹਨੂੰ ਚਾਹ ਪਾਣੀ ਪਿਲਾਓ, ਬਿਰਿਆਨੀ ਖਵਾਓ, ਘੁਮਾਓ ਫਿਰਾਓ, ਉਹਦੇ ਨਾਲ ਹਮਦਰਦੀ ਪੈਦਾ ਕਰੋ।
ਹੂੰ। ਜੀ। ਹੂੰ।
ਉਹ ਜਿਹੜੀ ਹਮਦਰਦੀ ਪੈਦਾ ਕਰਕੇ ਜਦੋਂ ਬਾਈ ਆ ਕੇ ਇੱਥੇ ਕੋਈ ਤਾਰੀਫ ਕਰੂਗਾ, ਯਾਰ ਉੱਥੇ ਤਾਂ ਬਹੁਤ ਵਧੀਆ ਲਾਹੌਰ ਹੈ, ਲੋਕ ਬਹੁਤ ਚੰਗੇ ਆ, ਸਾਡੇ ਨਾਲ ਪਿਆਰ ਹੀ ਬੜਾ ਕਰਦੇ ਆ, ਉਹ ਵੀ ਤਾਂ ਅਸੀਂ Pakistan ਦਾ ਏਜੰਡਾ ਸੈੱਟ ਕਰਦੇ ਆ ਨਾ।
ਨਹੀਂ, ਉਹਦੇ ਬਦਲੇ 'ਚ ਇਹ ਕੀ ਕਰਦੇ ਨੇ, ਜਿਹੜੀਆਂ ਹਿੰਦੁਸਤਾਨ ਦੀਆਂ ਛਾਉਣੀਆਂ ਹੈ, ਜਿੱਥੇ ਆਰਮੀ ਹੈ, ਉੱਥੇ ਜੇ ਬੰਦਾ ਗਿਆ, ਉਹਨੂੰ ਕਹਿੰਦੇ ਜੀ ਇੱਥੋਂ ਦੀ ਵੀਡੀਓ ਭੇਜ ਦੇ, ਲੋਕੇਸ਼ਨ ਚਲੀ ਗਈ। ਜਿਵੇਂ ਤੁਸੀਂ ਹੁਣੇ ਗੱਲ ਕਰ ਰਹੇ ਸੀ ਕਿ ਅਗਰ ਤੁਸੀਂ ਕੋਈ ਵੀਡੀਓ ਬਣਾ ਰਹੇ ਹੋ, ਲਗਾਤਾਰ ਵੀਡੀਓ ਬਣਦੀ, ਉੱਥੇ ਉਹਨਾਂ ਨੂੰ ਇਹ ਤਾਂ ਪਤਾ ਲੱਗ ਰਿਹਾ ਦੋ ਕਦਮ ਤੇ ਪੁਲਿਸ ਦਾ ਥਾਣਾ, ਦੋ ਕਦਮ ਤੇ ਇਹ ਚੀਜ਼ਾਂ ਦਾ ਨੁਕਸਾਨ ਨਹੀਂ ਹੈ?
ਇਹ ਨੁਕਸਾਨ ਹੈ, ਇਹ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ। ਦੇਖੋ, Youtubers ਅੱਜ ਕੱਲ੍ਹ ਬਿਜ਼ਨਸ ਹੈ ਬਹੁਤ ਅੱਛਾ, ਲੇਕਿਨ ਗੱਲ ਇਹ ਹੈ ਕਿ ਤੁਸੀਂ ਹੋਰ ਚੀਜ਼ਾਂ ਨੂੰ ਉੱਤੇ ਕਰੋ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ Pakistan ਨੂੰ ਹੀ ਕੰਸੰਟਰੇਟ ਕਰਕੇ ਤੇ ਆਪਣੇ ਜਿਹੜੇ ਵਿਊਅਰਸ ਬਟੋਰਨੇ ਆ। ਹਾਂ, ਕੰਸੰਟਰੇਟ ਕਰਨਾ Pakistan ਨੂੰ ਕਰੋ, ਇਹ ਨਹੀਂ ਹੈਗਾ। Pakistan ਕਿੰਨੇ ਜਰਨਲਿਸਟ ਜਾ ਚੁੱਕੇ ਆ, ਕਿੰਨੀ ਦੁਨੀਆ ਜਾ ਚੁੱਕੀ ਹੈ, ਲੇਕਿਨ ਗੱਲ ਇਹ ਹੈ ਕਿ ਜਦੋਂ ਤੁਸੀਂ ਉਹਨਾਂ ਦੇ ਇੰਟੈਲੀਜੈਂਸ ਸਰਵਿਸਿਜ਼ ਦੇ ਅਫਸਰਾਂ ਨਾਲ ਬੈਠ ਲੋਗੇ, ਘੁੰਮ ਲੋਗੇ, ਫੇਰ ਲੋਗੇ, ਫਿਰ ਹਿੰਦੁਸਤਾਨ ਦੀਆਂ ਏਜੰਸੀਆਂ ਨੇ ਨਹੀਂ ਛੱਡਣਾ।
ਅੱਛਾ, ਇੱਕ ਮੇਰਾ ਹੁਣ ਆਖਰੀ
ਇਹ ਤਾਂ ਹੁਣ ਇਸ ਚੀਜ਼ ਤੋਂ ਤਾਂ ਅਵੋਇਡ ਕਰੋ ਕਿ ਕਿਸੇ ਨਾਲ ਜ਼ਿਆਦਾ ਉੱਥੇ ਸਾਂਝ ਨਾ ਪਾਓ।
ਜੀ ਬਿਲਕੁਲ, ਜਿਸ ਤਰ੍ਹਾਂ ਦਾ ਮਾਹੌਲ ਬਣ ਚੁੱਕਿਆ, ਮੈਨੂੰ ਤਾਂ ਲੱਗਦਾ ਸ਼ਾਇਦ ਯੂਟਿਊਬਰ ਜਾਣਗੇ ਹੀ ਨਹੀਂ।
ਠੀਕ ਹੈ ਨਾ? ਹਾਂ ਬਿਲਕੁਲ, ਜਾਣਗੇ ਨਹੀਂ, ਪਰ ਇਹ ਸਾਂਝ ਨਾ ਪਾਓ। ਜਾਓ, 20 ਵਾਰੀ ਜਾਓ, ਵੀਡੀਓ ਬਣਾਓ, ਨੱਚੋ, ਗਾਓ, ਮੱਥਾ ਟੇਕੋ, ਗੁਰੂ ਬਾਬੇ ਨਾਨਕ ਦਾ ਧੰਨਵਾਦ ਕਰੋ, ਲੇਕਿਨ ਤੁਸੀਂ ਉਹਨਾਂ ਨਾਲ ਸਾਂਝ ਨਾ ਉੱਥੇ ਦੇ ਲੋਕਾਂ ਨਾਲ ਪਾਓ, ਕਿਉਂਕਿ ਏਜੰਸੀਆਂ ਬਹੁਤ ਹਾਈ ਲੈਵਲ ਤੇ ਵਰਕ ਕਰਦੀਆਂ Pakistan ਦੀਆਂ। ਉਹ ਬੰਦੇ ਨੂੰ ਪਿਆਰ ਨਾਲ ਪਰਚਾਉਂਦੀਆਂ ਵੈ, ਮੁੜ ਕੇ ਉਹਨਾਂ ਨੂੰ ਟਰੈਪ 'ਚ ਲੈਂਦੀਆਂ ਵਾ, ਉਹਨਾਂ ਨੂੰ ਵਰਤਦੀਆਂ। ਉਹਨਾਂ ਨੂੰ ਕੀ ਲੈਣਾ ਦੇਣਾ ਬੰਦਾ ਅੰਦਰ? ਹੁਣ ਇਹ ਤੇ ਜਸਵੀਰ ਅੰਦਰ ਚੱਲ ਜੇ, ਜੋਤੀ ਮਲਹੋਤਰਾ ਚੱਲ ਜੇ, ਦਾਨਿਸ਼ ਨੇ ਕੀ ਲੈਣਾ ਦੇਣਾ? ਆ ਮਲੇਰਕੋਟਲੇ ਦੇ ਚਲੇ ਗਏ, ਸੁਨੀਲ ਬਠਿੰਡੇ ਵਾਲਾ ਚਲਾ ਗਿਆ, ਉਹਨਾਂ ਨੇ ਕੀ ਲੈਣਾ ਦੇਣਾ? ਉਹਨਾਂ ਨੇ ਅਗਲੇ 10 ਹੋਰ ਤਿਆਰ ਕਰ ਲੈਣੇ ਆ।
ਅੱਛਾ, ਹੁਣ ਨਾ ਮੇਰੇ ਇੱਕ ਜਾਂਦੇ ਜਾਂਦੇ ਸਵਾਲ ਦਾ ਜਵਾਬ ਦਿਓ, ਕਿਉਂਕਿ ਤੁਹਾਡਾ ਵੀ ਲੰਬਾ ਤਜਰਬਾ ਹੈ, ਕਿ ਹੁਣ ਜਿਹੜੇ ਯੂਟਿਊਬਰ ਆਪਾਂ ਕਹਿ ਰਹੇ ਹਾਂ ਕਿ ਜੋ ਮੀਡੀਆ ਰਿਪੋਰਟਸ ਵੀ ਦੱਸ ਰਹੇ ਹਾਂ ਕਿ 100 ਦੇ ਕਰੀਬ ਇਹਨਾਂ ਦੇ ਰਡਾਰ ਤੇ ਹੈ, ਹੁਣ ਇਹ ਪੈਨਿਕ ਵੀ ਬਹੁਤ ਹੋਏ ਹੋਣਗੇ। ਇਹਨਾਂ ਨੇ ਇਨ ਪੈਨਿਕ ਦੇ ਦੌਰਾਨ ਕੋਈ ਗਲਤੀਆਂ ਵੀ ਕਰਨਗੇ, ਕੋਈ ਵੀਡੀਓ ਡਿਲੀਟ ਕਰ ਦੇਣਗੇ, ਕੁਝ ਇਦਾਂ, ਇਹੋ ਜਿਹੀਆਂ ਕਿਹੜੀਆਂ ਚੀਜ਼ਾਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ?
ਦੇਖੋ, ਉਹਨਾਂ ਨੇ ਉਹਨਾਂ ਨੂੰ ਟਰੈਕ ਕਰਨਾ ਜਿਹੜੇ Pakistan ਤਿੰਨ ਤਿੰਨ ਵਾਰੀ ਹੋ ਕੇ ਆਏ ਆ।
ਜੀ।
ਜਲਦੀ ਟਰੈਕ ਨਹੀਂ ਕਰਦੇ ਜਲਦੀ ਕਿਸੇ ਨੂੰ, ਉਹ ਇੰਨੀ ਛੇਤੀ ਏਜੰਸੀਆਂ ਨਹੀਂ ਪੁੱਛਦੀਆਂ।
ਜੀ।
ਜੇ ਉਹਦੀਆਂ ਕਾਲਸ ਦਾਨਿਸ਼ ਨਾਲ ਮਿਲਣਗੀਆਂ, ਉਹਦੀਆਂ ਕਾਲ ਜੋਤੀ ਮਲਹੋਤਰਾ ਨਾਲ ਮਿਲਣਗੀਆਂ, ਉਹ Pakistan ਵਿਜ਼ਿਟ ਕਰਕੇ ਆਇਆ ਹੋਊਗਾ, ਫੇਰ ਹੀ ਉਹਨੂੰ ਬੁਲਾਉਣਗੇ, ਉਹ ਨਹੀਂ ਬੁਲਾਉਂਦੇ ਉਹਨੂੰ।
ਜੀ।
ਇੱਦਾਂ ਦਾ Pakistan ਦੇ ਵਿੱਚ ਕਈਆਂ ਦੀ ਗੱਲ ਰੈਗੂਲਰ ਹੁੰਦੀ ਹੈ, ਕਈਆਂ ਦੀ ਵਪਾਰਕ ਤੌਰ ਤੇ ਗੱਲ ਹੁੰਦੀ ਹੈ, ਡਰਾਈ ਫਰੂਟ ਉੱਥੋਂ ਆਉਂਦਾ ਸਾਡਾ ਸਾਰਾ, ਠੀਕ ਹੈ ਨਾ? ਕਈ ਵਪਾਰ ਦੀ, ਕਈਆਂ ਦੀ ਗੱਲਬਾਤ ਹੁੰਦੀ ਹੈ, ਇਹ ਗੱਲ ਨਹੀਂ ਹੈਗੀ। ਕਈਆਂ ਦੇ ਗੁਰਦੁਆਰਾ ਦੇ ਮੁਤੱਲਕ ਗੱਲ ਹੁੰਦੀ ਹੈ ਉੱਥੇ। ਕਈ ਡਾਕਟਰ ਵੀ ਗੱਲਾਂ ਕਰਦੇ ਨੇ। ਹੋਰ ਦੱਸੋ, ਮੇਰੇ ਬੇਲੀ ਨੇ ਡਾਕਟਰ, ਉਹ ਗੱਲਾਂ ਕਰਦੇ ਨੇ ਕਈ ਵਾਰ।
ਪਰ ਜਿਵੇਂ ਹੁਣ ਇਹ
ਲੇਕਿਨ ਗੱਲ ਇਹ ਹੈ ਕਿ ਤੁਸੀਂ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਕਿਸੇ ਬੰਦੇ ਨਾਲ ਉਨੀ ਕੁ ਸਾਂਝ ਰੱਖੋ ਜਿੰਨੀ ਕੁ ਜਾਇਜ਼ ਹੈ।
ਅੱਛਾ, ਜਿਵੇਂ ਹੁਣ Nasir Dhillon ਦਾ ਵੀ ਨਾਮ ਆ ਰਿਹਾ, ਹੁਣ ਦੱਸਿਆ ਇਹ ਵੀ ਜਾ ਰਿਹਾ ਕਿ ਉਹ ਵੀ ਸ਼ਾਇਦ Pakistan ਦੀ ISI agency ਲਈ ਕੰਮ ਕਰ ਰਿਹਾ ਸੀ।
ਨਹੀਂ, ਉੱਥੇ ਕੋਈ ਵੀ ਜਿਹੜਾ ਬੰਦਾ ਪਪੂਲਰ ਹੈ ਨਾ Pakistan 'ਚ, ਉਹ ISI ਲਈ ਕੰਮ ਕਰਦਾ।
ਉਹ ਕਿੱਦਾਂ? ਤੁਸੀਂ ਇਹ ਵੀ ਜਿਹੜਾ ਦੱਸ, ਹਾਂ, ਕਿਉਂਕਿ ਇਹ ਜ਼ਰੂਰੀ ਹੈ ਲੋਕਾਂ ਲਈ ਨਾ, ਯੂਟਿਊਬਰਾਂ ਲਈ।
ਇਹ ਮੈਂ ਹੁਣ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਇਹ ਦੱਸਦਾ, ਦੇਖੋ, ਉੱਥੇ ਜਿੰਨੇ ਪਪੂਲਰ ਬੰਦੇ ਆ ਨਾ, ਉਹਨਾਂ ਦੇ ਪਿੱਛੇ ISI ਹੈ। ਉਹ ਕਿੱਦਾਂ ਵਰਕ ਕਰਦੇ ਆ? ਉਹਨਾਂ ਨੂੰ ਪਤਾ ਹੈ ਕਿ ਇਹ ਬੰਦਾ ਹਿੰਦੁਸਤਾਨ ਦੇ ਯੂਟਿਊਬਰਾਂ ਨੂੰ ਅਟਰੈਕਟ ਕਰ ਸਕਦਾ ਤੇ ਸਾਡਾ ਜਿਹੜਾ ਨੈਰੇਟਿਵ ਹੈ ਉਧਰ ਸੈੱਟ ਕਰ ਸਕਦਾ।
ਹਿੰਦੁਸਤਾਨ 'ਚ ਵੀ ਤੁਸੀਂ ਦੇਖਿਆ ਹੋਣਾ, ਕਈ ਜਿਹੜੇ ਯੂਟਿਊਬਰ ਹੈ ਚੰਗਾ ਬੋਲਣ ਵਾਲੇ ਆ ਜਾਂ ਜਿਨ੍ਹਾਂ ਦੇ ਚੈਨਲਸ ਚੰਗੇ ਚੱਲਦੇ, ਉਹਨਾਂ ਦੇ ਪਿੱਛੇ ਤੁਸੀਂ ਦੇਖੋ, ਉਹਨਾਂ ਦੀ ਭਾਸ਼ਾ ਤੋਂ ਸਮਝ ਆ ਜਾਏਗਾ ਬਈ ਇਹ ਭਾਸ਼ਾ ਬੋਲ ਕੇ ਕਰਨਾ ਕੀ ਚਾਹੁੰਦੇ ਆ।
ਜੀ। ਕਿਸ ਬਿਲਕੁਲ।
ਹਿੰਦੁਸਤਾਨ ਦਾ ਤਾਂ ਖੈਰ ਮੀਡੀਆ ਦੀ ਤਾਂ ਗੱਲ ਹੀ ਹੋਰ ਹੈਗੀ, ਮੈਂ ਉਹਦੀ ਗੱਲ ਨਹੀਂ ਕਰਨਾ ਚਾਹੁੰਦਾ।
ਜੀ।
ਤੇ ਉੱਥੋਂ ਪਤਾ ਲੱਗ ਜਾਂਦਾ ਵੀ ਇਹ ਫੀਡ ਦਿੱਤਾ ਗਿਆ ਪਿੱਛੋਂ ਤੇ ਇਹ ਕਰਵਾਇਆ ਗਿਆ। ਜਿਹੜਾ ਬੰਦਾ ਚੜ੍ਹਤ 'ਚ ਹੁੰਦਾ, ਜਿਹਦੇ ਨਾਲ ਜ਼ਿਆਦਾ ਲੋਕ ਜੁੜੇ ਹੁੰਦੇ ਆ, ਉਹ Pakistan ਉਹਨੂੰ ਏਜੰਸੀਆਂ ਹਾਇਰ ਕਰ ਲੈਂਦੀਆਂ, ਆਪਣੇ ਆਪ ਹਾਇਰ ਕਰ ਲੈਂਦੀਆਂ। ਇਹ ਜ਼ਰੂਰੀ ਨਹੀਂ ਹੁੰਦਾ ਕਿ ਉਹਦੇ ਕੋਲੋਂ ਗੈਰ ਕਾਨੂੰਨੀ ਕੰਮ ਕਰਾਉਣੇ ਆ, ਲੇਕਿਨ ਜੋ Pakistan ਦੇ ਪ੍ਰਤੀ ਇੱਥੇ ਇੱਕ ਜਿਹੜੀ ਹੈ ਸਹਾਨੁਭੂਤੀ ਦੀ ਵੇਵ, ਸਿੰਪਥੀ ਦੀ ਵੇਵ, ਲੋਕਾਂ ਦੇ ਵਿੱਚ ਇਹ ਕਹਿਣਾ, ਨਹੀਂ ਜੀ Pakistan ਦੀ ਤਾਂ ਬਹੁਤ ਚੰਗੇ ਆ, ਬਹੁਤ ਚੰਗੇ ਆ।
ਜੀ।
ਤੁਸੀਂ ਇਸ ਗੱਲ ਨੂੰ ਨੋਟ ਕਰੋ, ਮੈਂ ਤੁਹਾਨੂੰ ਆਪਣੀ ਗੱਲ ਦੱਸਦਾ।
ਜੀ।
ਜਦੋਂ ਕਰਤਾਰਪੁਰ ਲਾਂਘਾ ਖੁੱਲਿਆ ਤੇ ਕੈਪਟਨ ਅਮਰਿੰਦਰ ਸਿੰਘ ਨਾਲ ਮੈਂ Pakistan ਗਿਆ।
ਜੀ।
ਮੈਂ ਸੀ, ਕੈਪਟਨ ਅਮਰਿੰਦਰ ਸਿੰਘ ਸੀ, ਨਵਜੋਤ ਸਿੱਧੂ ਸੀ, ਹੋਰ ਜਿਹੜੇ ਮੰਤਰੀ ਮੰਡਲ ਦੇ ਲੋਕ ਉਹ ਸੀ, ਤੇ ਮੈਂ ਸਰਕਾਰੀ ਤੌਰ ਤੇ ਗਿਆ। ਤੇ ਜਦੋਂ ਮੈਂ ਉੱਥੇ ਅੰਦਰ ਐਂਟਰ ਕੀਤਾ ਤੇ ਇੱਕ ਮੈਨੂੰ ਪਾਕਿਸਤਾਨੀ ਰੇਂਜਰਸ ਮਿਲ ਗਿਆ, ਕਿਉਂਕਿ ਇਹ ਮੰਤਰੀ ਮੁੰਤਰੀ ਸੀ, ਚੀਫ ਮਿਨਿਸਟਰ ਸੀ, ਅੱਗੇ ਚਲੇ ਗਏ। ਤੇ ਇਹ ਮੈਂ ਉੱਥੇ ਮੈਨੂੰ ਮਿਲਿਆ ਤੇ ਹੱਥ ਹੁੱਥ ਮਿਲਾਇਆ ਤੇ ਗੱਲਾਂ ਗੁੱਲਾਂ ਹੋਈਆਂ। ਉਹ ਮੇਰੇ ਨਾਲ ਇਦਾਂ ਗੱਲ ਕਰਨ ਲੱਗ ਪਿਆ ਜਿਵੇਂ ਮੇਰਾ ਮਤਲਬ ਭਰਾ ਹੀ ਹੁੰਦਾ, ਉਹ ਵਿਛੜਿਆ ਭਰਾ ਹੁੰਦਾ।
ਜੀ।
ਮੈਂ ਕਿਹਾ ਸਮਝ ਗਿਆ, ਮੈਂ ਕਿਹਾ ਦਾਲ ਚ ਕਾਲਾ ਬਾਈ। ਮੈਂ ਕਿਹਾ ਯਾਰ ਮੈਂ ਨਾ ਥੋੜਾ ਜਲਦੀ ਜਾਣਾ, ਆਪਾਂ ਫਿਰ ਗੱਲ ਕਰਾਂਗੇ ਕਿਤੇ ਵਿਸਥਾਰ 'ਚ। ਕਹਿੰਦਾ ਫੋਨ ਨੰਬਰ ਦੇ ਦਿਓ। ਮੈਂ ਕਿਹਾ ਮੈਂ ਵਾਪਸ ਆ ਕੇ ਦੇਣਾ। ਮੈਂ ਆਪਣਾ ਫੋਨ ਨੰਬਰ ਵੀ ਸ਼ੇਅਰ ਨਹੀਂ ਕੀਤਾ।
ਜੀ।
ਇਹ ਹੁੰਦੀ ਸਮਝਦਾਰੀ।
ਜੀ। ਇਹੀ ਮੈਂ ਸਿਆਣਪ ਜਿਹੜੇ ਯੂਟਿਊਬਰ ਨਹੀਂ ਕਰ ਰਹੇ ਨਾ।
ਹਾਂ, ਇਹੀ ਸਮਝਦਾਰੀ ਆ। ਉੱਥੇ ਕਿਸੇ ਨਾਲ ਜ਼ਿਆਦਾ ਸਾਂਝ ਨਾ ਪਾਓ। ਜਿਹੜੇ ਕੰਮ ਲਈ ਤੁਸੀਂ ਗਏ ਹੋ ਕੰਮ ਕਰੋ। ਤੁਹਾਡੀ ਬਹੁਤ ਜ਼ਿਆਦਾ ਕੋਈ ਮਹਿਮਾਨ ਨਵਾਜੀ ਕਰਦਾ, ਉਹਨੂੰ ਦੂਰੋਂ ਸਤਿ ਸ਼੍ਰੀ ਅਕਾਲ ਕਰੋ, ਇੱਥੇ ਆ ਕੇ ਉਹਦੀ ਤਾਰੀਫ ਵੀ ਨਾ ਕਰੋ।
ਜੀ।
ਬਈ ਇਹ ਨਹੀਂ ਹੈਗਾ ਕਿ ਮੈਂ ਗਿਆ ਜੀ ਉੱਥੇ ਤਾਂ ਲੋਕਾਂ ਨੇ ਪਿਆਰ ਬੜਾ ਕੀਤਾ। ਠੀਕ ਹੈ ਯਾਰ, ਪਿਆਰ ਕਰਨ ਵਾਲੇ ਹੈਗੇ ਆ, ਤੁਹਾਨੂੰ ਕੀਤਾ ਨਾ। ਤੁਸੀਂ ਆ ਕੇ ਆਪਣੀਆਂ ਜਦੋਂ ਵੀਡੀਓ 'ਚ ਦਿਖਾਓਗੇ ਕਿ ਮੈਨੂੰ Pakistan ਦੇ ਵਿੱਚ ਆਹ ਦੇਖੋ ਮੈਨੂੰ ਕੀ ਮਿਲ ਰਿਹਾ, ਮੈਨੂੰ ਖਾਣ ਨੂੰ ਦੇ ਰਹੇ ਨੇ, ਮੇਰੇ ਮਗਰ ਘੁੰਮਦੇ ਪਏ ਨੇ, ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਨੈਰੇਟਿਵ ਸੈੱਟ ਹੁੰਦਾ ਕਿ Pakistan ਗਲਤ ਨਹੀਂ ਹੈ।
ਬਸ ਜਦ ਕਿ ਉਹ ਸਾਡਾ ਦੁਸ਼ਮਣ ਦੇਸ਼ ਹੈ ਜਿੰਨਾ Pakistan.
ਬਾਕੀ ਆ ਤੁਹਾਡੇ ਸਾਹਮਣੇ ਹੀ ਹੈ, ਆਪਰੇਸ਼ਨ ਸੰਦੂਰ ਹੋਇਆ, ਪਹਿਲਗਾਮ ਹੋਇਆ, ਕਿੰਨੀਆਂ ਉਰੀ ਦਾ ਹਮਲਾ ਹੋਇਆ, ਆ ਤੁਹਾਡੇ ਸਾਹਮਣੇ ਹੀ ਹੋਏ ਸਾਰੇ।
ਜੀ। ਹਾਂ, ਬਿਲਕੁਲ ਹੋ ਰਹੇ ਨੇ। ਜੀ।
ਸਭ ਨੂੰ ਪਤਾ ਕਿ ਬਾਰਡਰ ਦੇ ਉੱਤੋਂ ਅੱਜ ਵੀ ਡਰੋਨ ਦੇ ਵਿੱਚ Punjab ਤੇ ਤਾਂ ਹੋਣਾ। ਪਿਛਲੇ ਮਹੀਨੇ ਦੇ ਵਿੱਚ ਮੈਨੂੰ ਲੱਗਦਾ 4 ਟੈਰਰਿਸਟ ਮੋਡਿਊਲ ਫੜੇ ਗਏ, ਜਿਨ੍ਹਾਂ ਕੋਲ RDX rocket launcher ਫੜੇ ਗਏ, ਸਾਰੇ Pakistan ਤੋਂ ਆਏ।
ਆ ਜਦ ਕਿ ਕਈ ਵਾਰੀ ਇਹ ਮੰਨਦੇ ਨਹੀਂ, ਜਦ ਕਿ ਪਿਛਲੇ ਪੁਲਵਾਮਾ ਅਟੈਕ ਦਾ ਇੱਕ ਇਹਨਾਂ ਦੇ ਫੌਜੀ ਅਫਸਰ ਨੇ ਮੰਨ ਲਿਆ।
ਸਾਰਿਆਂ ਨੇ ਜੀ, ਪੁਲਵਾਮਾ ਵੀ ਹੋ ਗਿਆ, ਉਰੀ ਵੀ ਹੋ ਗਿਆ, ਪਠਾਨਕੋਟ ਏਅਰ ਬੇਸ ਹੋ ਗਿਆ। ਪਠਾਨਕੋਟ ਵਾਲਾ ਤਾਂ ਚਲੋ ਮੈਂ ਕਵਰ ਖੁਦ ਕੀਤਾ, ਦੀਨਾ ਨਗਰ ਥਾਣੇ ਵਾਲਾ ਕੀਤਾ, ਸਭ ਪਤਾ ਲੱਗਦਾ ਸੀ ਬਮਿਆਲ ਸੈਕਟਰ ਪਾਰ ਕਰਕੇ ਆਏ, ਉਹਨਾਂ ਦੀਆਂ GPS ਲੋਕੇਸ਼ਨਾਂ ਹਰ ਚੀਜ਼ ਤਾਂ ਮੈਂ ਆਪਣੇ ਅੱਖਾਂ ਨਾਲ ਦੇਖੀ ਹੈ। ਤੇ ਇਹ ਉੱਥੇ ਐਵੇਂ ਥੋੜਾ ਨਾ ਹੈਗਾ ਵੀ ਇੰਨਾ ਐਮੂਨੇਸ਼ਨ ਲੈ ਕੇ ਕੋਈ ਪਾਰ ਕਰ ਰਿਹਾ ਤਾਂ ਉੱਥੇ ਦੇ Pakistan ਦੀ ਰੇਂਜਰਸ ਨੂੰ ਪਤਾ ਹੀ ਨਹੀਂ। ਉਹ ਸਾਰੀ ਇਹ ਕੁਝ ਸਪੋਰਟਡ ਆ। ਹੁਣ ਮੰਨ ਲਓ ਇਹ ਜੈਸ਼ ਏ ਮੁਹੰਮਦ ਦਾ ਬੇਸ ਕੈਂਪ ਤਬਾਹ ਕੀਤਾ ਆਪਰੇਸ਼ਨ ਸੰਦੂਰ, ਉਹ ਬਾਰਡਰ ਦੇ ਨਾਲ ਸੀਗਾ, ਬਿਲਕੁਲ ਨਾਲ ਸੀਗਾ, ਤੇ ਇਹਨਾਂ ਨੂੰ ਪਤਾ ਨਹੀਂ ਉੱਥੇ ਦੀਆਂ ਏਜੰਸੀਆਂ ਨੂੰ ਕਿ ਇੱਥੇ ਟੈਰਰਿਸਟ ਜਿਹੜੇ ਆ ਉਹਦੇ ਟ੍ਰੇਨਿੰਗ ਲੈ ਰਹੇ ਆ।
ਜੀ। ਜੀ। ਜੀ।
ਸਭ ਕੁਝ ਉੱਥੇ ਜਿਹੜਾ ਆਰਮੀ ਕੰਟਰੋਲ ਹੈ, ਇੰਟੈਲੀਜੈਂਸ ISI ਦਾ ਕੰਟਰੋਲ ਹੈ Pakistan 'ਚ।
ਜਿਹੜੇ ਬੰਦੇ ਦੀ ਜ਼ਿਆਦਾ ਚੜ੍ਹਤ ਹੁੰਦੀ ਹੈ, ਉਹਨੂੰ ਉਹ ਪਿੱਛੇ ਆਪੇ ISI ਉਹਨੂੰ ਆਪਣੇ ਟਰੈਪ ਚ ਲਾ ਲੈਂਦੀ ਹੈ ਤੇ ਕਹਿੰਦੀ ਹੈ ਕਿ ਸਾਡਾ ਨੈਰੇਟਿਵ ਹਿੰਦੁਸਤਾਨ 'ਚ ਸੈੱਟ ਕਰੋ।
ਜੀ, ਬਹੁਤ ਮਿਹਰਬਾਨੀ। ਤੁਸੀਂ ਦੇਖਿਆ ਕਿ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਜੀ ਨੇ ਤੁਹਾਨੂੰ ਹਰ ਉਹ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਜਿਹੜੇ ਕਿ ਯੂਟਿਊਬਰ ਨਹੀਂ ਸਮਝਦੇ ਤੇ ਇਸ ਤੋਂ ਇਲਾਵਾ ਉਹ ਅਜਿਹੀਆਂ ਗਲਤੀਆਂ ਕਰ ਦਿੰਦੇ ਨੇ ਜਿਸ ਦੇ ਨਾਲ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਨੁਕਸਾਨ ਹੋ ਸਕਦਾ ਹੈ। ਸੋ ਸਾਡੀ ਇਹ ਖਬਰ ਜ਼ਰੂਰ ਦੇਖਿਓ ਤੇ ਇਸ ਖਬਰ ਦੇ ਵਿੱਚ ਅਸੀਂ ਉਹ ਪਹਿਲੂ ਦੱਸਣ ਦੀ ਕੋਸ਼ਿਸ਼ ਕੀਤੀ ਜਿਸ ਦੇ ਨਾਲ ਤੁਹਾਡਾ ਕੋਈ ਨੁਕਸਾਨ ਨਾ ਹੋਵੇ। ਜੁੜੇ ਰਹੋ ਵਾਇਸ ਆਫ Punjab ਦੇ ਨਾਲ। ਧੰਨਵਾਦ।